ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤ ਜੀ, ਸੇਵਾ ਸੁਸਾਇਟੀ ਘੋਗਰਾ ਵੱਲੋਂ ਡੀਜ਼ਲ ਦੀ ਨਿਰੰਤਰ ਸੇਵਾ ਚੱਲ ਰਹੀ ਜੀ। ਅੱਜ ਤੀਸਰਾ ਦਿਨ ਹੈ ਜੀ ਸੰਗਤ ਜੀ। ਇਹ ਦੇਖੋ ਜੀ ਸੰਗਤ ਜੀ, ਇਸੇ ਤਰ੍ਹਾਂ ਹੀ ਸੇਵਾ ਚੱਲੀ ਜਾਂਦੀ ਜੀ। ਅੱਜ ਤੀਸਰਾ ਦਿਨ ਹੈ। ਸੰਗਤ ਜੀ, ਕਮੇਟੀ ਦਾ ਵੱਧ ਤੋਂ ਵੱਧ ਸਹਿਯੋਗ ਦਿਓ, ਰਲ ਮਿਲ ਕੇ ਸਾਰੇ ਜਣੇ ਚਲਾਈਏ ਜੀ ਸੰਗਤ ਜੀ।
ਟਰੈਕਟਰਾਂ ਦੇ ਉੱਧਰ ਦੋ ਚਾਰ ਘੱਲ ਦਿਓ ਟਰੈਕਟਰ, ਉਹ ਬੇ ਵੱਲ ਇਧਰੋਂ ਰਾਹ ਸਾਡੇ ਖਿੱਚ ਕੇ।
ਠੀਕ ਹੈ ਜੀ, ਕਹਿ ਦਿੰਦੇ ਜੀ ਉਹਨਾਂ ਨੂੰ ਤਾਂ। ਦੇਖੋ ਜੀ ਸੰਗਤ ਜੀ, ਸੇਵਾ ਚੱਲ ਰਹੀ ਸੇਵਾ ਸੁਸਾਇਟੀ ਵੱਲੋਂ ਜੀ। ਤੁਹਾਡਾ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੀ ਸਹਿਯੋਗ ਦੇ ਰਹੀ ਨਾਲ ਜੀ।